ਕਦੇ ਵੀ ਕਿਸੇ ਦੀਆਂ ਗੱਲਾਂ ਪਿੱਛੇ ਲੱਗ ਕੇ ਆਪਣੇ ਗੁਰੂ ਨਾ ਛੱਡਿਓ। ਕੋਈ ਕਿੱਡਾ ਵੀ ਵੱਡਾ ਵਿਦਵਾਨ ਪ੍ਰਚਾਰਕ ਜਿਹੜੀਆਂ ਮਰਜ਼ੀ ਦਲੀਲਾਂ ਦੇ ਕੇ ਆਖ ਰਿਹਾ ਹੋਵੇ, ਪਰ ਤੁਸੀਂ ਆਪਣੀ ਸ਼ਰਧਾ ਵਿੱਚ ਯਕੀਨ ਰੱਖਿਓ, ਕਿਉਂਕਿ ਗੁਰੂ ਹਮੇਸ਼ਾ ਸ਼ਰਧਾ ਤੇ ਪਿਆਰ ਵੀ ਦੇਖਦਾ ਜੀ। ਸਾਡਾ ਆਪਣਾ ਗੁਰੂ ਉੱਤੇ ਵਿਸ਼ਵਾਸ ਇੱਕ ਬਲਦੇ ਹੋਏ ਦੀਵੇ ਵਰਗਾ ਨਹੀਂ ਚਾਹੀਦਾ, ਜਿਸ ਨੂੰ ਕੋਈ ਵੀ ਫੂਕ ਮਾਰ ਕੇ ਬੁਝਾ ਦੇਵੇ। ਸਾਡਾ ਆਪਣੇ ਗੁਰੂ ਉੱਪਰ ਯਕੀਨ ਸੂਰਜ ਵਰਗਾ ਚਾਹੀਦਾ ਜੀ। ਉਹ ਜਿੰਨੀਆਂ ਮਰਜ਼ੀ ਕੋਈ ਫੂਕਾਂ ਮਾਰੀ ਜਾਵੇ, ਜਿਹੜਾ ਸੂਰਜ ਦੇ ਨੇੜੇ ਵੀ ਨਾ ਜਾ ਸਕਣ, ਬੁਝਾਣਾ ਤਾਂ ਗੱਲ ਹੀ ਦੂਰ ਦੀ ਆ। ਕਿਸੇ ਨੇ ਮਹਾਂਪੁਰਸ਼ਾਂ ਨੂੰ ਆਖਿਆ ਕਿ ਗੁਰਬਾਣੀ ਪੜ੍ਹਨ ਦੇ ਬਾਵਜੂਦ ਵੀ ਕਿਉਂ ਦੁੱਖ ਮਿਲ ਰਿਹਾ ਹੈ? ਬਾਬਾ ਜੀ ਕਹਿੰਦੇ ਕਿ ਅਕਾਲ ਪੁਰਖ ਵਾਹਿਗੁਰੂ ਦੇ ਘਰ ਆਪਣੇ ਕੁਝ ਨਿਯਮ ਨੇ। ਕਈ ਦੁੱਖ ਤਾਂ ਕੱਟੇ ਜਾਂਦੇ ਨੇ ਤੇ ਕਈ ਛੋਟੇ ਕਰ ਦਿੱਤੇ ਜਾਂਦੇ ਨੇ। ਜਿਵੇਂ ਇੱਕ ਛੋਟੀ ਜਿਹੀ ਕੀੜੀ ਸਾਡੇ ਲੜਦੀ ਆ, ਦਰਦ ਤਾਂ ਹੁੰਦਾ ਹੈ ਪਰ ਅਸੀਂ ਮਰਦੇ ਨਹੀਂ। ਇਸ ਤਰ੍ਹਾਂ ਵੱਡੇ ਵੱਡੇ ਦੁੱਖਾਂ ਨੂੰ ਸਤਿਗੁਰੂ ਛੋਟੀ ਜਿਹੀ ਕੀੜੀ ਦੇ ਦਿੱਤੇ ਦਰਦ ਜਿੰਨੀ ਤਕਲੀਫ ਵਿੱਚ ਬਦਲ ਦਿੰਦੇ ਨੇ, ਕਿਉਂਕਿ ਗੁਰਬਾਣੀ ਵੀ ਬੜਾ ਸੋਹਣਾ ਫਰਮਾਉਂਦੀ ਆ, ਪ੍ਰਭ ਭਾਵੇ ਬਿਨ ਸਾਸ ਤੇ ਰਾਖੇ, ਪ੍ਰਭ ਭਾਵੇ ਤਾਂ ਹਰ ਗੁਣ ਭਾਖੇ।